ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਵੱਡੇ ਭਾਗਾਂ ਵਾਲੇ ਹੋ, ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੀ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਹੋ। ਅੱਜ ਆਪਾਂ ਅੰਮ੍ਰਿਤ ਵੇਲੇ ਜੋ ਦਰਬਾਰ ਸਾਹਿਬ ਦਾ ਹੁਕਮਨਾਮਾ, ਉਹਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਆਓ ਪਹਿਲਾਂ ਹੁਕਮਨਾਮਾ ਸਰਵਣ ਕਰਦੇ ਹਾਂ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੋ ਜਨ ਭਾਉ ਭਗਤ ਕਛ ਜਾਣੈ, ਤਾਂ ਕੋ ਅਚਰਜ ਕਾਹੂ। ਜਿਉ ਜਲ ਜਲ ਮਹਿ ਪੈਸ ਨ ਨਿਕਜੈ, ਤਿਉ ਧੁਰ ਮਿਲਿਓ ਜੁਲਾਹੋ। ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜਿਉ ਤਨ ਕਾਸੀ ਤਜੈ ਕਬੀਰਾ, ਰਮਈਏ ਕਹਾ ਨਿਹੋਰਾ। ਰਹਾਉ। ਕਹਿਤ ਕਬੀਰ ਸੁਣੋ ਰੇ ਲੋਈ, ਭਰਮ ਨ ਭੁੱਲੋ ਕੋਈ। ਕਿਆ ਕਾਸੀ ਕਿਆ ਓਖਰ ਮਗਹਰ, RAM ਹਿਰਦੈ ਜੋ ਹੋਈ। ਕਹਿਤ ਕਬੀਰ ਸੁਣੋ ਰੇ ਲੋਈ, ਭਰਮ ਨ ਭੁੱਲੋ ਕੋਈ। ਕਿਆ ਕਾਸੀ ਕਿਆ ਓਖਰ ਮਗਹਰ, RAM ਹਿਰਦੈ ਜੋ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਜੋ ਇੱਕ ਓੰਕਾਰ ਸਰੂਪ ਹੈ ਵਾਹਿਗੁਰੂ ਕਿਰਪਾ ਦੇ ਨਾਲ ਇਹ ਪਾਵਨ ਸ਼ਬਦ ਦੀ ਉਚਾਰਨਤਾ ਹੋਈ ਹੈ। ਅੱਗੇ ਬਖਸ਼ਿਸ਼ ਕਰਦੇ ਹਨ, ਜੋ ਜਨ ਭਾਉ ਭਗਤ ਕਛ ਜਾਣੈ, ਤਾਂ ਕੋ ਅਚਰਜ ਕਾਹੂ। ਜੋ ਜਨ ਪ੍ਰਮਾਤਮਾ ਦਾ ਸੇਵਕ, ਪ੍ਰਮਾਤਮਾ ਦਾ ਭਗਤ, ਪਰਮੇਸ਼ਰ ਦਾ ਪਿਆਰ ਜਾਣਦਾ, ਪਰਮੇਸ਼ਰ ਨਾਲ ਜਿਹਦੀ ਬਿਰਤੀ ਜੁੜੀ ਹੋਈ ਹੈ, ਪਰਮਾਤਮਾ ਦੇ ਨਾਲ ਜਿਹਦਾ ਮਨ ਲੱਗਿਆ ਹੋਇਆ, ਤੇ ਉਹਨੂੰ ਸੰਸਾਰ ਦੇ ਵਿੱਚ ਕੋਈ ਵੀ ਅਚਰਜ ਨਹੀਂ, ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ, ਕਿਉਂਕਿ ਸਾਰੇ ਪਾਸੇ ਪਰਮਾਤਮਾ ਦਾ ਹੁਕਮ ਚੱਲਦਾ ਤੇ ਜੋ ਕੁਛ ਹੁੰਦਾ ਵਾਹਿਗੁਰੂ ਦੇ ਹੁਕਮ ਦੇ ਨਾਲ, ਉਹਦੀ ਰਜ਼ਾ ਦੇ ਨਾਲ ਹੁੰਦਾ। ਇਸ ਕਰਕੇ ਇਹ ਨਹੀਂ ਹੋਣਾ ਚਾਹੀਦਾ, ਅਚਰਜ ਨਹੀਂ ਹੋਣਾ ਚਾਹੀਦਾ ਦੇਖ ਕੇ ਜਾਂ ਸੁਣ ਕੇ ਇਸ ਗੱਲ ਦਾ, ਕਿਸੇ ਨੂੰ ਇਸ ਗੱਲ ਦੀ ਹੈਰਾਨੀ ਨਹੀਂ ਹੋਣੀ ਚਾਹੀਦੀ। ਕਿਹੜੀ ਗੱਲ ਹੈ? ਜਿਉ ਜਲ ਜਲ ਮੈਂ ਪੈਸ ਨਾ ਨਿਕਸੈ, ਤਿਉ ਧੁਰ ਮਿਲਿਓ ਜੁਲਾਹੋ। ਹੈਰਾਨੀ ਇਸ ਗੱਲ ਦੀ ਨਹੀਂ ਹੋਣੀ ਚਾਹੀਦੀ ਆ ਕਿ ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਨੂੰ ਪਾ ਦਈਏ ਤੇ ਮੁੜ ਕੇ ਕੱਢਣ ਦਾ ਯਤਨ ਕਰੀਏ ਤੇ ਜਿਹੜਾ ਪਾਇਆ ਹੋਇਆ ਪਾਣੀ ਵਾਪਸ ਨਹੀਂ ਆਉਂਦਾ। ਕਿਉਂ? ਕਿਉਂਕਿ ਉਹ ਪਾਣੀ ਨਾਲ ਇੱਕਮਿਕ ਹੋ ਗਿਆ, ਉਹ ਪਾਣੀ ਨਾਲ ਮਿਲ ਗਿਆ।
ਇਸੇ ਤਰ੍ਹਾਂ ਹੀ ਜੁਲਾਹਾ ਜੋ ਆਪਣੀ ਗੱਲ ਕਰ ਰਹੇ ਨੇ ਭਗਤ ਕਬੀਰ ਸਾਹਿਬ, ਕਹਿੰਦੇ ਵੀ ਮੈਂ ਵੀ ਉਸ ਮਾਲਕ ਦੇ ਨਾਲ ਜੁੜ ਕੇ ਉਸ ਮਾਲਕ ਦਾ ਹੀ ਸਰੂਪ ਬਣ ਗਿਆ। ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ। ਹੇ ਹਰੀ ਦੇ ਲੋਗਾ, ਹੇ ਗੁਰਮੁਖ ਜਨੋ, ਹੇ ਪਰਮੇਸ਼ਰ ਦੇ ਪਿਆਰ ਵਾਲਿਓ, ਮੈਂ ਤੇ ਬੜਾ ਭੋਲਾ। ਪਰ ਭੋਲੇ ਦੇ ਬਾਰੇ ਆਪ ਜੀ ਨੂੰ ਦੱਸ ਦਈਏ, ਗੁਰੂ ਸਾਹਿਬ ਦੀ ਬਾਣੀ ਇਸ ਗੱਲ ਦਾ ਗਵਾਹੀ ਦਿੰਦੀ ਹੈ, ਭੋਲੇ ਭਾਈ ਮਿਲੈ ਰਘੁਰਾਇਆ, ਕਿ ਪਰਮਾਤਮਾ ਭੋਲਿਆਂ ਨੂੰ ਮਿਲਦਾ। ਚਤਰਾਈ ਨਾ ਚਤੁਰਭੁਜ ਪਾਈਏ, ਚਤਰਾਈ ਦੇ ਨਾਲ ਕਿਸੇ ਨੇ ਪਰਮਾਤਮਾ ਨੂੰ ਨਹੀਂ ਪ੍ਰਾਪਤ ਕੀਤਾ। ਤੇ ਭਗਤ ਕਬੀਰ ਸਾਹਿਬ ਜੀ ਇੱਥੇ ਬਚਨ ਕਰਦੇ ਨੇ ਕਿ ਪਾਣੀ ਦੇ ਵਿੱਚ ਜਦੋਂ ਪਾਣੀ ਨੂੰ ਪਾਈਏ ਤੇ ਮੁੜ ਕੇ ਕੱਢੀਏ, ਉਹ ਪਾਣੀ ਵਾਪਸ ਨਹੀਂ ਆਉਂਦਾ। ਇਸੇ ਤਰ੍ਹਾਂ ਹੀ ਮੈਂ ਇਹ ਜੁਲਾਹਾ, ਇਹ ਜਿਹੜਾ ਮਨ ਮੇਰਾ, ਇਹ ਪਰਮੇਸ਼ਰ ਦੇ ਨਾਲ ਜੁੜ ਕੇ ਫਿਰ ਉਸੇ ਦਾ ਸਰੂਪ ਬਣ ਗਿਆ ਹੈ ਜੀ। ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜਿਉ ਤਨ ਕਾਸੀ ਤਜੈ ਕਬੀਰਾ, ਰਮਈਏ ਕਹਾਂ ਨਿਹੋਰਾ ਰਾਉ। ਇਹ ਹਰੀ ਦੇ ਲੋਗੋ, ਇਹ ਪਰਮੇਸ਼ਰ ਦੇ ਪਿਆਰ ਵਾਲੋ, ਮੈਂ ਤੇ ਬੜਾ ਹੀ ਮਤ ਦਾ ਭੋਲਾ ਹਾਂ। ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ ਕਿ ਜੇ ਮੈਂ ਇਸ ਸਰੀਰ ਨੂੰ ਇਸ ਕਾਸ਼ੀ ਦੇ ਵਿੱਚ ਇੱਥੇ ਛੱਡ ਦੇਵਾਂ ਤਾਂ ਰਮਈਏ ਕਹਾਂ ਨਿਹੋਰਾ, ਤੇ ਉਹ ਵਾਹਿਗੁਰੂ ਦੇ ਵਾਸਤੇ ਕਿਹੜੀ ਗੱਲ ਫਾਇਦੇ ਵਾਲੀ ਹੈ, ਦੱਸੋ ਮੈਨੂੰ। ਇਹ ਦੱਸੋ ਵੀ ਵਾਹਿਗੁਰੂ ਦੇ ਵਾਸਤੇ ਇਸ ਗੱਲ ਦੇ ਵਿੱਚ ਕਿਹੜਾ ਫਾਇਦਾ, ਉਹਦਾ ਕੀ ਫਾਇਦਾ ਇਸ ਗੱਲ ਦੇ ਵਿੱਚ ਕਿ ਮੈਂ ਇੱਥੇ ਆਪਣਾ ਸਰੀਰ ਛੱਡ ਦੇਵਾਂ, ਇੱਥੇ ਮੇਰੀ ਮੌਤ ਹੋ ਜਾਵੇ ਜੇਕਰ। ਰਹਾਉ। ਕਹਿਤ ਕਬੀਰ ਸੁਣੋ ਰੇ ਲੋਈ, ਭਰਮ ਨਾ ਭੁੱਲੋ ਕੋਈ, ਕਿਆ ਕਾਸ਼ੀ ਕਿਆ ਓਕਰ ਮਗਰ, ਰਾਮ ਹਿਰਦੈ ਜੋ ਹੋਈ। ਉੱਥੇ ਕਾਸ਼ੀ ਦੇ ਨੇੜੇ ਹੀ ਇੱਕ ਪਿੰਡ ਪੈਂਦਾ ਜਿਹਦਾ ਨਾਮ ਹੈ ਮਗਰ। ਉਹਦੇ ਬਾਰੇ ਇਹ ਰੀਤ ਪ੍ਰਚਲਿਤ ਹੈ ਵੀ ਜਿਹੜਾ ਉੱਥੇ ਕੋਈ ਮਰਦਾ ਪ੍ਰਾਣੀ ਤੇ ਉੱਥੇ ਉਹ ਜਿਹੜਾ ਗਧਾ ਬਣਦਾ, ਇਸ ਤਰ੍ਹਾਂ ਦਾ ਕਹਿੰਦੇ ਉਸ ਨੂੰ ਵਰਦਾਨ ਹੋਇਆ, ਸ਼ਿਵ ਜੀ ਦਾ ਵਰਦਾਨ ਮਿਲਿਆ। ਉਹ ਗੱਲ ਬਾਰੇ ਬਚਨ ਹੋਏ ਨੇ ਸ਼ਿਵ ਜੀ ਭਗਵਾਨ ਦੇ। ਤੇ ਕਬੀਰ ਸਾਹਿਬ ਕਹਿੰਦੇ ਕਿ ਭਾਈ ਕੋਈ ਵੀ ਇਸ ਗੱਲ ਨੂੰ ਭਰਮ ਦੇ ਵਿੱਚ ਨਾ ਭੁੱਲੋ, ਇਸ ਸੰਸਾਰ ਦੇ ਲੋਕੋ। ਇੱਥੇ ਲੋਈ ਦਾ ਜਿਹੜਾ ਸੰਬੰਧ ਹੈ ਉਹ ਸੰਸਾਰ ਦੇ ਲੋਕਾਂ ਨੂੰ ਆ, ਲੋਈ ਸੰਸਾਰ ਦੇ ਲੋਕ, ਤੇ ਕੁਛ ਜਿਹੜੇ ਪ੍ਰਾਣੀ ਆ ਕਹਿੰਦੇ ਭਗਤ ਕਬੀਰ ਸਾਹਿਬ ਦੇ ਜਿਹੜੇ ਉਹਨਾਂ ਦੇ ਘਰੋਂ ਸੀ, ਇਹ ਵਾਸਤੇ ਉਹਨਾਂ ਦੇ ਵਾਸਤੇ ਹੈ, ਉਹਨਾਂ ਦੇ ਵਾਸਤੇ ਨਹੀਂ ਹੈ, ਇਹ ਸੰਸਾਰ ਦੇ ਵਾਸਤੇ ਹੈ। ਕਹਿੰਦੇ ਸੰਸਾਰ ਦੇ ਲੋਕੋ ਭਰਮ ਦੇ ਵਿੱਚ ਨਾ ਰਹੋ।
ਕਿਆ ਕਾਸੀ ਕਿਆ ਊਖਰ ਮਗਹਰ, RAM ਹਿਰਦੈ ਜੋ ਹੋਈ। ਕੋਈ ਫਰਕ ਨਹੀਂ ਪੈਂਦਾ, ਜਿਨ੍ਹਾਂ ਦੇ ਹਿਰਦੇ ਵਿੱਚ ਰਾਮ ਵਸਦਾ, ਪਰਮਾਤਮਾ ਵਸਦਾ, ਉਹ ਭਾਵੇਂ ਕਾਂਸੀ ਵਿੱਚ ਆਪਣਾ ਸਰੀਰ ਛੱਡ ਦੇਣ ਤੇ ਭਾਵੇਂ ਮਗਹਰ ਜਾ ਕੇ ਆਪਣਾ ਸਰੀਰ ਛੱਡ ਦੇਣ, ਉਹਨਾਂ ਨੂੰ ਰੱਬ ਦੇ ਘਰੋਂ ਜਾਣੋਂ ਕੋਈ ਰੋਕ ਨਹੀਂ ਸਕਦਾ, ਕਿਉਂਕਿ ਤੇ ਪਹਿਲਾਂ ਹੀ ਰੱਬ ਦੇ ਬਣ ਗਏ। ਜਿਹੜੇ ਰੱਬ ਦੇ ਪਿਆਰ ਵਾਲੇ ਨੇ, ਉਹ ਜਿੱਥੇ ਮਰਜ਼ੀ ਆਪਣਾ ਸਰੀਰ ਛੱਡ ਦੇਣ, ਪਰ ਉਹ ਤੇ ਪਰਮਾਤਮਾ ਦੇ ਨਾਲ ਪਹਿਲਾਂ ਹੀ ਮਿਲ ਚੁੱਕੇ ਹਨ। ਇਸ ਕਰਕੇ ਉਹ ਮੁਕਤ ਹਨ, ਉਹ ਪਰਮੇਸ਼ਰ ਦੇ ਪਿਆਰ ਵਾਲੇ ਪਰਮਾਤਮਾ ਵਿੱਚ ਲੀਨ ਹੋ ਚੁੱਕੇ ਹਨ। ਉਹਨਾਂ ਦਾ ਸਰੀਰ ਦਾ ਜਾਂ ਉਹਨਾਂ ਦੀ ਮੌਤ ਦਾ ਕੋਈ ਮਸਲਾ ਨਹੀਂ ਕਿ ਮਰਨ ਤੋਂ ਬਾਅਦ ਕਿੱਥੇ ਮਰਦੇ ਹਨ ਤੇ ਕਿੱਥੇ ਮਰਨ ਤੋਂ ਬਾਅਦ ਉਹਨਾਂ ਨੂੰ ਕੀ ਪ੍ਰਾਪਤ ਹੁੰਦਾ ਹੈ, ਨਰਕ ਮਿਲਦਾ ਜਾਂ ਸੁਰਗ ਮਿਲਦਾ ਹੈ। ਕੌਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਇਰਾਦੇ, ਹਮ ਕਾਹੂ ਕੇ ਕਾਨ ਨਾ ਕਰਤੇ ਆਪਣੇ ਗੁਰ ਪ੍ਰਸਾਦੇ। ਸੋ ਅੱਜ ਦਾ ਹੁਕਮਨਾਮਾ ਦਰਬਾਰ ਸਾਹਿਬ ਦਾ, ਇਹ ਜਿਹੜਾ 19 ਵਿਸਾਖ ਹੋ ਗਿਆ ਨਾਨਕ ਸ਼ਾਹੀ ਤੇ ਅੱਜ 1 ਮਈ ਹੋ ਗਈ ਹੈ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।